ਦਲਵੀਰ ਗੋਲਡੀ ਦੀ ਸਿਆਸਤ ਨੂੰ ਲੈ ਕੇ ਸ਼ਸ਼ੋਪੰਜ ਬਰਕਰਾਰ ਹੈ, ਪਰ ਹੁਣ ਦਲਬੀਰ ਗੋਲਡੀ ਨੇ ਸਪਸ਼ਟ ਕਰਤਾ ਕਿ ਉਹ ਕਾਂਗਰਸ 'ਚ ਕਦੋਂ ਜਾਣਗੇ। ਦਲਬੀਰ ਗੋਲਡੀ ਦੇ ਸਪਸ਼ਟ ਤੇ ਸਾਫ਼ ਸੰਕੇਤ ਆਏ ਨੇ ਕਿ ਉਹਨਾਂ ਨੇ ਕਦੋਂ ਕਾਂਗਰਸ 'ਚ ਜਾਣਾ ਤੇ ਬਾਜਵਾ ਦੇ ਨਾਲ ਸੁਲ੍ਹਾ ਸਫਾਈ ਬਾਰੇ ਵੀ ਵੱਡਾ ਬਿਆਨ ਦਿੱਤਾ ਹੈ। ਕੀ ਖਬਰ ਹੈ, ਕੀ ਜਾਣਕਾਰੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਹੁਣ ਹੌਲੀ-ਹੌਲੀ ਥੋੜ੍ਹੀ-ਥੋੜ੍ਹੀ ਧੁਖਣੀ ਸ਼ੁਰੂ ਹੋ ਚੁੱਕੀ ਹੈ। ਜਿਮਨੀ ਚੋਣਾਂ ਵਾਲਾ ਮਾਮਲਾ ਠੰਡਾ ਪੈਂਦਾ ਹੋਇਆ ਤੇ ਸਤਾਈ ਵਾਲਾ ਉਬਾਲੇ ਮਾਰਦਾ ਹੋਇਆ ਨਜ਼ਰ ਆਉਣ ਲੱਗਿਆ ਹੈ। ਇਸੇ ਦਰਮਿਆਨ ਧੂਰੀ ਤੋਂ ਇੱਕ ਖਬਰ ਨਿਕਲ ਕੇ ਆਈ ਹੈ ਕਿ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਕਾਂਗਰਸ 'ਚ ਸ਼ਾਮਲ ਹੋ ਸਕਦੇ ਹੈ ਤੇ ਛੇਤੀ ਹੋ ਸਕਦੇ ਹੈ। ਮੀਡੀਆ ਨਾਲ ਗੱਲਬਾਤ ਕਰਦੇ ਆ ਉਹਨਾਂ ਨੇ ਇਸ ਗੱਲ ਦੇ ਸੰਕੇਤ ਦਿੱਤੇ ਆ। ਕਾਂਗਰਸ ਪਾਰਟੀ ਨੂੰ ਛੱਡ ਕੇ ਲੋਕ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਵਾਲੇ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਖੰਗੂੜਾ ਦੀ ਕਾਂਗਰਸ 'ਚ ਛੇਤੀ ਹੀ ਘਰ ਵਾਪਸੀ ਹੋਵੇਗੀ। ਇਸ ਬਾਰੇ ਸੰਕੇਤ ਖੁਦ ਦਲਬੀਰ ਸਿੰਘ ਗੋਲਡੀ ਨੇ ਮੀਡੀਆ ਨੂੰ ਦਿੱਤੇ ਨੇ। ਜਾਣਕਾਰੀ ਦੇ ਮੁਤਾਬਕ ਧੂਰੀ ਦੇ ਵਿੱਚ ਦਲਬੀਰ ਗੋਲਡੀ ਨੇ ਕਾਂਗਰਸ 'ਚ ਵਾਪਸੀ ਦੇ ਸੰਕੇਤ ਦਿੱਤੇ। ਉਹਨਾਂ ਕਿਹਾ ਕਿ ਕਾਂਗਰਸ ਛੱਡਣਾ ਮੇਰੀ ਪਹਿਲੀ ਤੇ ਆਖਰੀ ਗਲਤੀ ਸੀ। ਸੁਭਾਵਿਕ ਜਿਹੀ ਗੱਲ ਹੈ ਕਿ ਹੁਣ ਉਹ ਵਾਪਸ ਆ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਦੀ ਨਾਰਾਜ਼ਗੀ ਦੇ ਸਵਾਲ ਤੇ ਵੀ ਦਲਬੀਰ ਸਿੰਘ ਗੋਲਡੀ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਮੇਰੇ ਸੀਨੀਅਰ ਆਗੂ ਨੇ ਅਤੇ ਛੇਤੀ ਮੈਂ ਉਹਨਾਂ ਨਾਲ ਮੁਲਾਕਾਤ ਕਰਾਂਗਾ। ਦੱਸਣਯੋਗ ਹੈ ਕਿ ਦਲਬੀਰ ਗੋਲਡੀ ਕਾਂਗਰਸ ਪਾਰਟੀ ਦਾ ਹਿੱਸਾ ਰਹੇ, ਇੱਥੋਂ ਵਿਧਾਇਕ ਬਣੇ। ਜੇ ਕਾਂਗਰਸ ਦੇ ਸੂਤਰਾਂ ਦੀ ਮੰਨੀ ਜਾਵੇ ਤਾਂ ਦਲਵੀਰ ਗੋਲਡੀ ਦੀ ਵਾਪਸੀ ਨੂੰ ਰੋਕਣ ਵਾਲੇ ਕਈ ਆਗੂ ਨੇ, ਕਈ ਆਗੂ ਕਤਾਰ ਦੇ ਵਿੱਚ ਖੜ੍ਹੇ ਨੇ, ਸੰਗਰੂਰ ਜ਼ਿਲ੍ਹੇ ਦੇ ਕਈ ਆਗੂ ਕਤਾਰ 'ਚ ਖੜ੍ਹੇ ਨੇ ਤੇ ਸਭ ਤੋਂ ਵੱਡਾ ਆਗੂ ਜੇਕਰ ਪੰਜਾਬ ਲੈਵਲ ਤੇ ਕੋਈ ਵਿਰੋਧ ਕਰ ਰਿਹਾ ਗੋਲਡੀ ਦਾ ਤਾਂ ਉਹ ਪ੍ਰਤਾਪ ਸਿੰਘ ਬਾਜਵਾ। ਹਾਲਾਂਕਿ ਸੰਗਰੂਰ ਜ਼ਿਲ੍ਹੇ ਦੇ ਵੀ ਪੰਜਾਬ ਲੈਵਲ ਦੇ ਆਗੂ ਨੇ, ਕੋਈ ਛੋਟੇ-ਮੋਟੇ ਆਗੂ ਵਿਰੋਧ ਨਹੀਂ ਕਰ ਰਹੇ, ਪੰਜਾਬ ਲੈਵਲ ਦੇ ਆਗੂ ਵਿਰੋਧ ਕਰ ਰਹੇ ਆ ਤੇ ਉਹ ਪਸੰਦ ਨਹੀਂ ਕਰ ਰਹੇ ਕਿ ਗੋਲਡੀ ਦੀ ਵਾਪਸੀ ਹੋਵੇ। ਪ੍ਰਤਾਪ ਸਿੰਘ ਬਾਜਵਾ ਮੁਖਰ ਹੋ ਕੇ ਤੇ ਸਪਸ਼ਟ ਤੌਰ ਤੇ ਇਹ ਗੱਲ ਕਹਿ ਚੁੱਕੇ ਨੇ। ਸਵਾਲ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਕੀ ਮੁਲਾਕਾਤ ਕਰਕੇ ਦਲਵੀਰ ਗੋਲਡੀ ਚੀਜ਼ਾਂ ਨੂੰ ਠੰਡੇ ਮਤੇ 'ਚ ਪਾ ਲੈਣਗੇ, ਕਿ ਆਪਣੀ ਜਿਹੜੀ ਉਹਨਾਂ ਨੇ ਬੋਲ ਬੋਲੇ ਸੀ ਉਸ ਸਮੇਂ ਜਾਂ ਤਲਖੀ ਹੋਈ ਸੀ ਦੋਵਾਂ ਦਰਮਿਆਨ, ਉਹਨੂੰ ਸ਼ਾਂਤ ਕਰ ਪਾਉਣਗੇ? ਕਾਂਗਰਸ 'ਚ ਵਾਪਸੀ ਉਹਨਾਂ ਦੀ ਲਗਭਗ ਉਸੇ ਦਿਨ ਹੀ ਤੈਅ ਸੀ ਜਿਸ ਦਿਨ ਉਹਨਾਂ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ 'ਚ ਮੈਂ ਹੁਣ ਹੈ ਨਹੀਂਗਾ, ਕਿਉਂਕਿ ਕਾਂਗਰਸ ਪਾਰਟੀ ਦੇ ਕਈ ਵੱਡੇ ਆਗੂ ਨੇ, ਜਿਹਦੇ ਵਿੱਚ ਵੱਡੇ ਆਗੂਆਂ ਦੇ ਨਾਂ ਜਿਹੜੇ ਨੇ ਉਹ ਸ਼ਰੇਆਮ ਚੱਲਦੇ ਨੇ। ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ ਸਣੇ ਕਈ ਵੱਡੇ ਆਗੂ ਨੇ ਜਿਹੜੇ ਉਹਨਾਂ ਦੇ ਲਈ ਲੌਬਿੰਗ ਵੀ ਕਰਦੇ ਨੇ ਤੇ ਇੱਛੁਕ ਵੀ ਨੇ ਕਿ ਦਲਵੀਰ ਗੋਲਡੀ ਵਾਪਸ ਆਉਣ। ਹੁਣ ਸਵਾਲ ਇਹ ਹੈ ਕਿ ਕੀ ਪ੍ਰਤਾਪ ਬਾਜਵਾ ਦਾ ਸੀਨਾ ਜਿਹੜਾ ਉਹ ਪਿਘਲ ਜਾਏਗਾ, ਜਿਹੜਾ ਪੱਥਰ ਦੇ ਲਈ ਫਿਰਦੇ ਆ ਉਹ ਗੋਲਡੀ ਵਾਲੇ ਮਾਮਲੇ ਦੇ ਅੰਦਰ, ਕੀ ਉਹ ਪਿਘਲ ਜਾਏਗਾ? ਪ੍ਰਤਾਪ ਬਾਜਵਾ ਇਸ ਦੀ ਮਨਜ਼ੂਰੀ ਦੇ ਦੇਣਗੇ? ਗੋਲਡੀ ਤੇ ਬਾਜਵਾ ਦੀ ਸੁਲ੍ਹਾ ਸਫਾਈ ਹੋ ਜਾਊਗੀ? ਵਾਪਸੀ ਦਾ ਲਗਭਗ ਤੈਅ ਹੈ, ਬਸ ਉਹ ਹੁਣ ਉਸ ਕੰਢੇ ਤੇ ਖੜੀ ਹੈ ਕਿ ਕੁਝ ਸੰਗਰੂਰ ਜ਼ਿਲ੍ਹੇ ਦੇ ਵੱਡੇ ਕਾਂਗਰਸੀ ਝੰਡਾ ਚੁੱਕੀ ਫਿਰਦੇ ਆ ਕਿ ਅਸੀਂ ਨਹੀਂ ਆਉਣ ਦੇਣਾ, ਤੇ ਕੋਈ ਪ੍ਰਤਾਪ ਸਿੰਘ ਬਾਜਵਾ ਵਾਲੀ ਜਿੱਦ ਹੈ ਤੇ ਸੁੱਖੀ ਰੰਧਾਵਾ ਦੀ ਵੀ ਕਿਹਾ ਜਾਂਦਾ ਕਿ ਹਲਕੀ ਫੁਲਕੀ ਜਿੱਦ ਹੈਗੀ ਹੈ ਇਸ ਮਾਮਲੇ ਤੇ। ਤਾਂ ਸਵਾਲ ਇਹ ਹੈ ਕਿ ਗੋਲਡੀ ਬੇਸ਼ੱਕ ਸੰਕੇਤ ਦੇਣ, ਹਰੀ ਝੰਡੀ ਤਾਂ ਉਦੋਂ ਹੀ ਮਿਲਣੀ ਹੈ ਜਦੋਂ ਹਾਈ ਕਮਾਨ ਚਾਹੂਗੀ, ਤੇ ਹਾਈ ਕਮਾਨ ਬਾਜਵੇ ਤੋਂ ਬਿਨਾਂ ਨਹੀਂ ਚਾਹੁੰਦੀ। ਬਾਜਵੇ ਨਾਲ ਮੁਲਾਕਾਤ ਹੀ ਤੈਅ ਕਰੇਗੀ ਕਿ ਗੋਲਡੀ ਕਾਂਗਰਸ 'ਚ ਵਾਪਸ ਆਉਂਦੇ ਆ ਜਾਂ ਨਹੀਂ।